ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ।
ਇਹ ਢੋਲ ਵਜਾ ਰਹੇ ਹੈ, ਲਾਈਕ ਪੰਜਾਬ ਦਾ ਇੱਕ ਵਧੀਆ ਕਲਚਰ ਹੈ।
ਤੇ ਬਸ ਮੈਂ ਪੰਜਾਬ ਦੇ ਕਲਚਰ ਨੂੰ ਸ਼ੋਅ ਕਰਨਾ ਚਾਹੁੰਦਾ, ਜੋ ਮੈਂ ਕਰ ਰਿਹਾ ਪੋਸਟਰ ਬਣਾ ਕੇ।
ਸਾਨੂੰ ਪੰਜਾਬੀ ਭਾਸ਼ਾ ਨੂੰ ਭੁੱਲਣਾ ਨਹੀਂ ਚਾਹੀਦਾ। ਪੰਜਾਬੀ ਭਾਸ਼ਾ ਸਾਡੀ ਮਾਤ ਬੋਲੀ ਆ, ਉਹਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ।
ਸੋ ਹੈਰੀਟੇਜ ਮੇਲਾ, ਸਰਸ ਮੇਲਾ ਪਟਿਆਲੇ ਦਾ 2025 ਦਾ ਚੱਲ ਰਿਹਾ ਜੀ। ਇੱਥੇ ਅਲੱਗ-ਅਲੱਗ ਤਰੀਕੇ ਦੇ ਕੰਪੀਟੀਸ਼ਨ ਹੋ ਰਹੇ ਨੇ। ਮੇਰੇ ਨਾਲ ਕੁਝ ਪਿੱਛੇ ਬੱਚੇ ਨੇ, ਪੋਸਟਰ ਮੇਕਿੰਗ ਦਾ ਚੱਲ ਰਿਹਾ ਜੀ ਇੱਥੇ ਕੰਪੀਟੀਸ਼ਨ। ਬੱਚਿਆਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਉਹ ਕੀ ਬਣਾ ਰਹੇ ਨੇ। So hello.
Hello.
ਕਿਵੇਂ ਹੋ ਤੁਸੀਂ?
ਠੀਕ ਆ।
ਕੀ ਨਾਮ ਹੈ ਤੁਹਾਡਾ?
ਅਰੁਣਿਮਾ।
ਅੱਛਾ, ਕਿਹੜੇ ਸਕੂਲ ਚੋਂ ਹੋ ਤੁਸੀਂ?
Lady Fatima.
Lady Fatima school ਚੋਂ। ਇਹ ਪੋਸਟਰ ਮੇਕਿੰਗ ਦੇ ਵਿੱਚ ਕੰਪੀਟੀਸ਼ਨ ਦੇ ਵਿੱਚ ਕੀ ਬਣਾਇਆ ਤੁਸੀਂ?
ਰੰਗਲਾ ਪੰਜਾਬ ਟੌਪਿਕ ਤੇ।
ਇੱਕ ਵਾਰ ਦੱਸ ਦੋਗੇ ਸਾਡੇ ਕੈਮਰੇ ਕਨੀ ਸ਼ੋਅ ਕਰਕੇ? ਇਹਨੂੰ ਜੇ ਤੁਸੀਂ ਬਰੀਫ ਕਰਨਾ ਹੋਇਆ, ਕਿਵੇਂ ਕਰੋਗੇ?
ਇਹ ਇੱਕ ਤਰ੍ਹਾਂ ਆਪਣੇ ਰੰਗਲੇ ਪੰਜਾਬ ਨੂੰ ਡਿਸਕ੍ਰਾਈਬ ਕਰ ਰਿਹਾ ਹੈ।
ਜੀ, ਕਿਹੜੀ ਕਲਾਸ 'ਚ ਹੋ ਤੁਸੀਂ?
6th।
ਅੱਛਾ, ਇਹ ਪੰਜਾਬ ਦੇ ਬਾਰੇ ਸੋਚ ਰਹੇ ਹੋ, ਅੱਜ ਕੱਲ੍ਹ ਬੱਚਿਆਂ ਦੇ ਵਿੱਚ ਇਹ ਰੁਝਾਨ ਚੱਲ ਰਿਹਾ ਵੀ ਉਹ ਆਇਲਸ ਕਰਕੇ ਬਾਹਰ ਵੱਲ ਨੂੰ ਜਾ ਰਹੇ ਨੇ, ਤੁਸੀਂ ਕੀ ਸੋਚਦੇ ਹੋ?
ਨਹੀਂ, ਆਪਾਂ ਨੂੰ ਆਪਣੇ ਪੰਜਾਬ 'ਚ ਹੀ ਰਹਿਣਾ ਚਾਹੀਦਾ, ਪੰਜਾਬ 'ਚ ਬਹੁਤ ਕੁਝ ਹੈ।
ਹਾਂਜੀ, ਤੁਸੀਂ ਹੋਰ ਐਕਸਪੈਕਟ ਕੀ ਕਰਦੇ ਹੋ ਵੀ ਜਿੱਦਾਂ ਹੁਣ ਤੁਸੀਂ ਰੰਗਲਾ ਪੰਜਾਬ ਇਹ ਕੀਤਾ ਹੈ, ਅੱਜ ਕੱਲ੍ਹ ਲੋਕ ਖੇਤੀ ਦਾ ਰੁਝਾਨ ਵੀ ਘਟਦਾ ਜਾ ਰਿਹਾ, ਉਸ ਚੀਜ਼ਾਂ ਨੂੰ ਲੈ ਕੇ ਤੁਹਾਡੇ ਮਨ ਦੇ ਵਿੱਚ ਕੀ ਖਿਆਲ ਚੱਲਦੇ ਨੇ?
ਨਹੀਂ, ਕੋਈ ਕੰਮ ਛੋਟਾ ਨਹੀਂ ਹੁੰਦਾ, ਆਪਾਂ ਨੂੰ ਕਰਦੇ ਰਹਿਣਾ ਚਾਹੀਦਾ ਜੋ ਆਪਾਂ ਨੂੰ ਪਸੰਦ ਹੈ।
ਅੱਛਾ ਜੀ, ਤੁਹਾਡੇ ਬੈਸਟ ਫਰੈਂਡ ਕੌਣ ਨੇ?
ਅਲੀਸ਼ਾ।
ਇਹ ਕੀ ਬਣਾ ਰਹੇ ਨੇ?
ਰੰਗਲਾ ਪੰਜਾਬ, ਸੇਮ ਟੌਪਿਕ।
ਅੱਛਾ, ਸੇਮ ਟੌਪਿਕ, ਇੱਕ ਦੂਜੇ ਦਾ ਕਾਪੀ ਕਰ ਲਿਆ ਤੁਸੀਂ, ਚੀਟਿੰਗ ਹੋ ਗਈ ਇਹ ਤੇ।
ਨਹੀਂ, ਉਹਦਾ ਥੋੜਾ ਅਲੱਗ ਹੈ, ਮੇਰਾ ਥੋੜਾ ਅਲੱਗ ਹੈ।
ਚਲੋ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ ਤੁਸੀਂ?
ਠੀਕ ਆ।
ਕਿਹੜੇ ਸਕੂਲ ਚੋਂ ਤੁਸੀਂ?
ਆ ਲੇਡੀ ਆਫ ਫਾਤਿਮਾ।
ਠੀਕ ਆ, ਤੁਸੀਂ ਕੀ ਟੌਪਿਕ ਰੱਖਿਆ? ਇਹਨੂੰ ਥੋੜਾ ਜਿਹਾ ਦੱਸੋ ਵੀ ਇਸ ਦੇ ਵਿੱਚ ਆ ਇਹ ਰੰਗਲੇ ਪੰਜਾਬ ਦੇ ਚਾਹ ਕੀ ਇਹਦਾ ਮਤਲਬ ਹੁੰਦਾ, ਉਹ ਢੋਲ ਬਣਾਇਆ ਹੋਇਆ ਤੁਸੀਂ, ਥੋੜਾ ਇਹਨੂੰ ਬਰੀਫ ਕਰੋ।
ਆਹ ਲਾਈਕ ਰੰਗਲਾ ਪੰਜਾਬ ਤੇ ਹੀ ਬਣਾਇਆ ਮੈਂ ਤੇ।
ਨਹੀਂ, ਇਸ ਪਿਕਚਰ ਦੇ ਵਿੱਚ ਕੀ ਕੁਝ ਦਿਖਾਇਆ ਤੁਸੀਂ, ਉਸ ਦੇ ਬਾਰੇ ਬਰੀਫ ਕਰੋ।
ਜਿਵੇਂ ਆਹ ਜਿਹੜਾ ਹੈਗਾ ਇਹ ਢੋਲ ਵਜਾ ਰਿਹਾ, ਲਾਈਕ ਪੰਜਾਬ ਦਾ ਇੱਕ ਵਧੀਆ ਕਲਚਰ ਹੈ ਤੇ ਆਹ ਜਿਹੜੀ ਲੇਡੀ ਹੈ ਆ ਇੱਕ ਇੰਸਟਰੂਮੈਂਟ ਵਜਾ ਰਹੀ ਹੈ, ਪੰਜਾਬ ਦਾ ਹੈਰੀਟੇਜ ਸ਼ੋ ਕਰ ਰਹੀ ਹੈ ਤੇ ਬਸ ਤੇ ਲਾਈਕ ਆ ਮੈਂ ਖੇਤ ਸ਼ੋ ਕਰਨ ਲਈ ਥੋੜ੍ਹੀ ਜਿਹੀ ਘਾਹ ਬਣਾਈ ਹੈ।
ਓਕੇ, ਪੰਜਾਬ ਦੀਆਂ ਪੰਜ ਖਾਸੀਅਤਾਂ ਦੱਸੋ।
ਪੰਜਾਬ ਦੀਆਂ ਅੰਮ੍ਰਿਤਸਰ ਦੀ ਪੂਰੀ ਸਿਟੀ, ਉਸ ਦਾ ਗੋਲਡਨ ਟੈਂਪਲ ਅਤੇ ਉਸ ਤੋਂ ਬਾਅਦ ਪੰਜਾਬ ਦੇ ਖੇਤ ਅਤੇ ਪੰਜਾਬ ਦੇ ਫੈਸਟੀਵਲਸ। ਹੋਰ ਪੰਜਾਬ ਵਿੱਚ ਲਾਈਕ ਬਹੁਤ ਸਾਰੇ ਮੇਲੇ ਲੱਗਦੇ ਹੈ ਅਤੇ ਹੋਰ ਪੰਜਾਬ ਦੇ ਕੱਪੜੇ ਬਹੁਤ ਵਧੀਆ ਹਨ ਅਤੇ ਡਾਂਸ ਫੋਰਮਸ।
ਸਭ ਤੋਂ ਵਧੀਆ ਸਾਡਾ ਸੱਭਿਆਚਾਰ।
ਹਾਂਜੀ।
ਸੱਭਿਆਚਾਰ ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਆਓ ਜੀ, ਆਪਾਂ ਅੱਗੇ ਚੱਲਦੇ ਹਾਂ। ਅੱਗੇ ਵੀ ਬਹੁਤ ਜ਼ਿਆਦਾ ਪੋਸਟਰ ਮੇਕਿੰਗ ਦੇ ਵਿੱਚ ਚੱਲ ਰਹੇ ਨੇ। ਸੋ ਇਹ ਪੋਸਟਰ ਬਣਾਇਆ ਮੁੰਡੇ ਨੇ। ਕੀ ਹਾਲ ਨੇ ਤੁਹਾਡਾ?
ਵਧੀਆ ਜੀ, ਤੁਸੀਂ ਕਿਵੇਂ?
ਵਧੀਆ ਵਧੀਆ। ਕਿਹੜੇ ਸਕੂਲ 'ਚੋਂ ਤੁਸੀਂ?
ਅੱਜ ਮੈਂ ਜੀ ਲੇਡੀ ਫਾਤਿਮਾ।
ਅੱਛਾ, ਕੀ ਬਣਾਇਆ ਤੁਸੀਂ?
ਮੈਂ ਪੰਜਾਬ ਦੇ ਕਲਚਰ ਤੇ ਹੈਰੀਟੇਜ ਨੂੰ ਸ਼ੋਅ ਕਰਨਾ ਚਾਹੁੰਦਾ, ਮਤਲਬ ਕਿ ਮੈਂ ਇਸ ਵਿੱਚ ਦਿਖਾ ਰਿਹਾ ਕਿ ਜਿਵੇਂ ਦੋ ਲੋਕ ਖੜ੍ਹੇ ਹੈ।
ਇਹ ਇੱਧਰ ਕਰ ਦਿਓ।
ਤੇ ਇੱਕ ਢੋਲ ਵਜਾ ਰਿਹਾ ਹੈ ਤੇ ਇੱਕ ਲੇਡੀ ਹੈਗੀ ਹੈ ਜਿਹੜੀ ਆਪਣੇ ਸਿਰ 'ਤੇ ਮਟਕਾ ਲੈ ਕੇ ਖੜ੍ਹੀ ਹੈ।
ਹਾਂਜੀ।
ਤੇ ਮੈਂ ਦਰਸਾਉਣਾ ਚਾਹੁੰਦਾ ਤੇ ਜਿਵੇਂ ਕਿ ਇਹ ਇੰਸਟਰੂਮੈਂਟ ਤੁੰਗੀ ਇਹਨੂੰ ਆਪਾਂ ਕਹਿੰਦੇ ਹਾਂ, ਜਿਹੜੀ ਪੰਜਾਬ ਦੀ ਬਹੁਤ ਫੇਮਸ ਇੰਸਟਰੂਮੈਂਟ ਹੈ।
ਹਾਂਜੀ ਹਾਂਜੀ ਜੀ।
ਤੇ ਬਸ ਮੈਂ ਪੰਜਾਬ ਦੇ ਕਲਚਰ ਨੂੰ ਸ਼ੋਅ ਕਰਨਾ ਚਾਹੁੰਦਾ ਜੋ ਮੈਂ ਕਰ ਰਿਹਾ ਪੋਸਟਰ ਬਣਾ ਕੇ ਬਸ।
ਓਕੇ, ਪੰਜਾਬ ਦੀਆਂ ਪੰਜ ਖਾਸੀਅਤਾਂ।
ਪੰਜ ਖਾਸੀਅਤਾਂ, ਇੱਕ ਤਾਂ ਆਪਣਾ ਅੰਮ੍ਰਿਤਸਰ ਗੋਲਡਨ ਟੈਂਪਲ ਅਤੇ ਆਪਣਾ ਫੁਲਕਾਰੀ, ਉਸ ਤੋਂ ਬਾਅਦ ਆਪਣਾ ਸੱਭਿਆਚਾਰ, ਬਸ।
ਜੀ। ਜੀ। Thank you, thank you, ਬਹੁਤ ਵਧੀਆ ਲੱਗਿਆ। ਕਿਹੜੀ ਕਲਾਸ 'ਚ ਪੜ੍ਹਦੇ ਹੋ?
8th, ਅੱਠਵੀਂ।
ਓਕੇ, ਅੱਗੇ ਪੰਜਾਬ ਦੇ ਵਿੱਚ ਰਹਿ ਕੇ ਕੀ ਕੁਝ ਸੋਚਿਆ ਵੀ ਇਹ ਕੁਝ ਕਰਨ ਦੀ ਕੋਸ਼ਿਸ਼ ਕਰਾਂਗੇ?
ਹਾਂਜੀ, ਮੈਂ ਐਕਚੁਅਲੀ ਇੱਕ ਡਾਕਟਰ ਬਣਨਾ ਅਤੇ ਮੈਂ ਚਾਹੁੰਦਾ ਕਿ ਪੰਜਾਬ ਦਾ ਜਿਹੜਾ ਹੈਲਥ ਕੇਅਰ ਹੈ ਉਹ ਸਭ ਉਹਦੇ ਵਿੱਚ ਇੰਪਰੂਵਮੈਂਟ ਆਏ ਅਤੇ ਇਸ ਲਈ ਮੈਂ ਪੰਜਾਬ ਦੇ ਹੈਲਥ ਕੇਅਰ ਵਿੱਚ ਇੰਪਰੂਵਮੈਂਟ ਲਿਆਉਣਾ ਚਾਹੁੰਦਾ।
ਹਾਂ। ਓਕੇ। ਮੇਲੇ ਦੇ ਵਿੱਚ ਆਏ ਹੋ, ਮੇਲੇ ਦੇ ਵਿੱਚ ਆ ਕੇ ਕਿਵੇਂ ਦਾ ਲੱਗ ਰਿਹਾ? ਕੀ ਕੁਝ ਦੇਖ ਲਿਆ ਇੱਥੇ, ਕੀ ਕੁਝ ਸਿੱਖਣ ਨੂੰ ਮਿਲਿਆ?
ਬਹੁਤ ਵਧੀਆ ਲੱਗ ਰਿਹਾ ਅਤੇ ਇਹਦੇ ਵਿੱਚ ਸਾਨੂੰ ਦਿਖਾ ਰਹੇ ਹੈ ਕਿ ਪੰਜਾਬ ਵਿੱਚ ਕੀ ਕੀ ਹੈਗਾ, ਮਤਲਬ ਕਿਆ ਕਿਆ ਹੁੰਦਾ ਹੈ, ਸਾਰਾ ਕੁਛ ਸਾਨੂੰ ਦਰਸਾਇਆ ਜਾ ਰਿਹਾ ਅਤੇ ਹੋਰ ਵੀ ਬਹੁਤ ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਵਧੀਆ ਲੱਗ ਰਿਹਾ।
Thank you, thank you. ਕੀ ਹਾਲ ਨੇ ਤੁਹਾਡਾ?
ਨਮਸਕਾਰ ਜੀ, ਮੇਰਾ ਨਾਮ ਭਾਵਿਕ ਸਿੰਘ ਹੈ।
ਓਕੇ, ਕਿਹੜੇ ਸਕੂਲ ਚੋਂ ਹੋ ਤੁਸੀਂ?
ਸੀ Our Lady of Fatima Convent Secondary School ਬੜਾ ਪ੍ਰਸਿੱਧ ਸਕੂਲ ਹੈ ਸਾਡੇ ਪੰਜਾਬ।
ਜੀ ਜੀ, ਇੱਕ ਵਾਰ ਆਪਣਾ ਪੋਸਟਰ ਦਿਖਾਓ ਤੇ ਤੁਸੀਂ ਕੀ ਦਰਸਾ ਰਹੇ ਹੋ ਇਸ ਦੇ ਵਿੱਚ?
ਇਸ ਤੋਂ ਦਰਸਾਉਣਾ ਚਾਹੁੰਦਾ ਵੀ ਜਿਹੜਾ ਪੰਜਾਬ ਦਾ ਜਿਹੜਾ ਬੰਨਾ ਸੱਭਿਆਚਾਰ ਹੈ, ਉਹ ਬਹੁਤ ਵਾਸਟ ਟੌਪਿਕ 'ਤੇ ਲਿਖਿਆ ਹੋਇਆ ਹੈ। ਜਿਵੇਂ ਇੱਕ ਸਾਈਡ ਸਾਡਾ ਐਗਰੀਕਲਚਰ ਹੈ, ਜੋ ਸਾਡੀ ਇੰਡੀਆ ਨੂੰ ਪੂਰਾ ਇੱਕ ਫੂਡ ਰਿਸੋਰਸ ਹੈ ਜੋ ਦਿੰਦਾ ਹੈ।
ਜੀ।
ਦੂਸਰੀ ਸਾਈਡ ਜਿਹੜੇ ਮੰਦਿਰ ਗੁਰਦੁਆਰੇ ਹੈ ਸਾਡੇ, ਜਿਹੜੇ ਸਾਡੇ ਹਿਸਟੋਰੀਕਲ ਮੋਨੂਮੈਂਟਸ ਹੈ, ਉਹ ਸਾਨੂੰ ਇੱਕ ਲੈਗੇਸੀ ਦਿੰਦੇ ਹੈ ਸਾਡੇ ਪੰਜਾਬ ਦੇ ਰਾਜਿਆਂ ਦੀ। ਉਸ ਤੋਂ ਬਾਅਦ ਇੱਥੇ ਸਾਡੇ ਲੋਕ ਗੀਤ ਹੁੰਦੇ ਆ, ਲੋਕ ਨਾਚ ਹੁੰਦੇ ਹੈ, ਜਿਸ 'ਤੇ ਵੱਖ-ਵੱਖ ਮੁਟਿਆਰ ਤੇ ਮੁੰਡੇ ਐਵੇਂ ਨੱਚਦੇ ਹੈ ਤੇ ਤਿਉਹਾਰ ਮਨਾਉਂਦੇ ਹਨ।
ਤੁਹਾਡਾ ਨਾਮ ਕੀ ਆ?
ਭਾਵਿਕ ਸਿੰਘ।
ਭਾਵੀ, ਕਿਹੜੀ ਕਲਾਸ 'ਚ?
ਅੱਠਵੀਂ 'ਚ ਹਾਂ ਮੈਂ।
8ਵੀਂ 'ਚ। ਤੁਸੀਂ ਕੀ ਸੋਚਿਆ ਅੱਗੇ ਪੰਜਾਬ ਦੇ ਵਾਸਤੇ? ਜਿੱਦਾਂ ਇਹਨਾਂ ਨੇ ਸੋਚਿਆ ਵੀ ਮੈਂ ਹੈਲਥ ਕੇਅਰ ਡਿਪਾਰਟਮੈਂਟ ਦੇ ਵਿੱਚ ਆਪਣਾ ਯੋਗਦਾਨ ਦਊਂਗਾ, ਤੁਸੀਂ ਕੀ ਕਰਨਾ ਅੱਗੇ ਹੋ ਕੇ?
ਮੈਂ ਸੋਚਦਾ ਵੀ ਇੱਕ ਵੱਡੇ ਹੋ ਕੇ ਇੱਕ IAS ਅਫਸਰ ਬਣ ਕੇ ਮਨੁੱਖਤਾ ਦੀ ਸੇਵਾ ਕਰਨੀ ਹੈ।
ਜੀ ਜੀ,
ਤੇ ਇਹ ਸਾਰੇ ਕਹਿੰਦੇ ਆ, ਪਰ ਮੇਰਾ ਬਹੁਤ ਵੱਡੇ ਵੱਡੇ ਪਲਾਨਸ ਹੈ ਵੀ ਲੋਕਾਂ ਦੀ ਸੇਵਾ ਕਰਨੀ ਹੈ, ਕੰਮ ਬਣਾਉਣੇ ਹੈ ਤੇ ਬਿਨਾਂ ਕਿਸੇ ਐ ਦੇ ਵੀ ਕਿਸੇ ਸਪੈਸ਼ਲ ਪਾਰਸ਼ੈਲਿਟੀ ਵਗੈਰਾ ਦੇ ਹਰ ਲੋਕ ਦੀ ਮਦਦ ਕਰਨੀ ਹੈ।
thank you so much.
Thank you, thank
Thank you. ਆਓ ਜੀ, ਆਪਾਂ ਅੱਗੇ ਵੱਲ ਨੂੰ ਵੱਧਦੇ ਹਾਂ, ਅੱਗੇ ਵੱਲ ਪੁੱਛਦੇ ਹਾਂ। ਇੱਕ ਪੋਸਟਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਸੀਂ ਕੀ ਬਣਾਇਆ ਜੀ ਇਹ?
ਬੇਟੀ ਬਚਾਓ ਬੇਟੀ ਪੜ੍ਹਾਓ ਦੇ ਉੱਤੇ।
ਇੱਕ ਵਾਰ ਪੋਸਟਰ ਸ਼ੋਅ ਕਰ ਦਿਓ ਜੀ, ਤੇ ਇਹਨੂੰ ਥੋੜਾ ਜਿਹਾ ਤੁਸੀਂ ਇਲੈਬੋਰੇਟ ਕਰੋ, ਇਹਨੂੰ ਡਿਸਕ੍ਰਾਈਬ ਕਰੋ ਵੀ ਇਸ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ।
ਮਤਲਬ ਜਿਵੇਂ ਵੂਮਨ ਹੁੰਦੀ ਆ, ਉਹਨੂੰ ਐਜੂਕੇਟ ਕਰੋ, ਮਤਲਬ ਇਹ ਬੇੜੀਆਂ ਦੇ ਵਿੱਚ ਨਾ ਬੰਨ੍ਹ ਕੇ ਰੱਖੋ, ਵੀ ਅੱਗੇ ਉਹਨਾਂ ਨੂੰ ਗਰੋ ਕਰਨ ਦਿਓ। ਜਿੱਦਾਂ ਹਰ ਇੱਕ ਕੁੜੀ ਮਤਲਬ ਜੋਬ ਵੀ ਕਰ ਸਕਦੀ ਹੈ, ਉਹ CEO ਵੀ ਬਣ ਸਕਦੀ ਹੈ, ਸਭ ਕੁਝ ਕਰ ਸਕਦੀ ਹੈ, ਬਟ ਮਤਲਬ ਉਹਨਾਂ ਨੂੰ ਓਪਰਚੁਨਿਟੀ ਨਹੀਂ ਮਿਲਦੀ।
ਜੀ ਜੀ, ਤੁਸੀਂ ਕਿਹੜੇ ਸਕੂਲ ਚੋਂ?
ਵਿਕਰਮ ਕਾਲਜ।
ਵਿਕਰਮ ਕਾਲਜ ਤੋਂ। ਅੱਛਾ, ਤੁਸੀਂ ਕਾਲਜ ਸਟੂਡੈਂਟ ਹੋ?
ਹਾਂਜੀ।
ਜੀ ਜੀ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਜੇਕਰ ਮੈਂ ਪੰਜਾਬ ਦੀਆਂ ਪੰਜ ਖਾਸੀਅਤਾਂ ਪੁੱਛਾਂ ਤਾਂ ਤੁਸੀਂ ਦੱਸੋ ਜੀ ਉਹਦੇ।
ਪਹਿਲਾਂ ਤਾਂ ਉਰੇ ਦਾ ਪਹਿਰਾਵਾ, ਉਰੇ ਦੇ ਤਰ੍ਹਾਂ ਤਰ੍ਹਾਂ ਦੀਆਂ ਬੋਲੀਆਂ ਅਤੇ ਇੱਕ ਤਰ੍ਹਾਂ ਦੀ ਸਾਂਝ ਜੋ ਹੁੰਦੀ ਹੈ ਲੋਕਾਂ ਦੇ ਵਿੱਚ, ਮਤਲਬ ਅੱਜ ਕੱਲ੍ਹ ਲੋਕ ਮਿਲ ਵਰਤਦੇ ਨਹੀਂ ਹੈਗੇ ਨਾ ਉੱਦਾਂ ਦਾ, ਅਤੇ ਬਾਕੀ ਕਾਫੀ ਅੱਛੇ ਹੁੰਦੇ ਨੇਚਰ ਤੋਂ ਬਸ।
ਜੀ ਜੀ, Thank you, thank you. ਆਓ ਜੀ, ਆਪਾਂ ਅੱਗੇ ਵੱਲ ਵੱਧਦੇ ਹਾਂ, ਅੱਗੇ ਵੱਲ ਚੱਲਦੇ ਹਾਂ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਰ ਰਹੇ ਹੋ ਤੁਸੀਂ?
ਅਸੀਂ ਤਾਂ ਪੋਸਟਰ ਬਣਾ ਰਹੇ ਸੀ।
ਕਿਹੜੇ ਸਕੂਲ ਚੋਂ?
ਅਗੋਲ ਗਵਰਨਮੈਂਟ ਹਾਈ ਸਕੂਲ।
ਪੂਰਾ ਨਾਮ ਦੱਸਿਆ ਕਰ। ਕਿਹੜੀ ਕਲਾਸ ਚੋਂ?
9th।
ਕੀ ਨਾਮ ਤੁਹਾਡਾ?
ਹਰਜੋਤ ਸਿੰਘ।
ਇੱਕ ਵਾਰ ਪੋਸਟਰ ਸ਼ੋਅ ਕਰ ਦਿਓ ਆਪਦਾ ਉਧਰ ਕੈਮਰੇ ਵੱਲ, ਤੇ ਇਹਦੇ ਬਾਰੇ ਸਾਨੂੰ ਦੱਸੋ ਥੋੜਾ ਜਿਹਾ ਵੀ ਇਹ ਕੀ ਬਣਾ ਕੀ ਰਹੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਕਿ ਬਸ ਕਿ ਕਲਚਰ ਨੂੰ ਫੋਲੋ ਕਰਿਆ ਕਰੋ।
ਜੀ, ਚਲੋ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਇਹ ਬੜਾ ਸੋਹਣਾ ਇੱਕ ਪੋਸਟਰ ਬਣ ਰਿਹਾ ਉਧਰਲੀ ਸਾਈਡ, ਮੈਂ ਉਧਰ ਜਾਣਾ। ਕਾਫੀ ਬੱਚਿਆਂ ਨੇ ਬਹੁਤ ਚੀਜ਼ਾਂ ਦੱਸੀਆਂ। ਸੋ ਪੰਜਾਬੀ ਭਾਸ਼ਾ ਨੂੰ ਲੈ ਕੇ ਪੋਸਟਰ ਬਣ ਰਿਹਾ, ਮੈਨੂੰ ਪਿਆਰਾ ਲੱਗਿਆ ਏ। ਕੀ ਨਾਮ ਆ ਤੁਹਾਡਾ?
ਪ੍ਰਭਜੋਤ ਕੌਰ।
ਅੱਛਾ, ਤੁਸੀਂ ਕੀ ਬਣਾ ਰਹੇ ਹੋ ਪੋਸਟਰ ਦੇ ਵਿੱਚ?
ਪੰਜਾਬੀ ਭਾਸ਼ਾ ਬਾਰੇ ਵੀ ਸਾਨੂੰ ਪੰਜਾਬੀ ਭਾਸ਼ਾ ਨੂੰ ਨਹੀਂ ਭੁੱਲਣਾ ਚਾਹੀਦਾ ਜੀ।
ਜੀ, ਇੱਕ ਵਾਰ ਪੋਸਟਰ ਸ਼ੋਅ ਕਰੋ ਪਹਿਲਾਂ ਤੇ। ਊੜਾ ਆੜਾ ਆਉਂਦਾ ਤੁਹਾਨੂੰ?
ਹਾਂਜੀ।
ਸੁਣਾਓਗੇ ਇੱਕ ਵਾਰ ਸਾਨੂੰ?
ਟਰਾਈ ਕਰ।
ਚਲੋ ਸੁਣਾਓ, ਮੈਂ ਤੁਹਾਡਾ ਸਾਥ ਦੂੰਗਾ।
ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਈਆਂ ਚੱਚਾ ਛੱਛਾ ਜੱਜਾ ਝੱਝਾ ਊਵਾਂ ਟੈਂਕਾ ਠੱਠਾ ਡੱਡਾ ਢੱਡਾ ਨਾਣਾ ਨਾਨਾ ਤੱਤਾ ਥੱਥਾ ਦੱਦਾ ਧੱਦਾ
ਨਾਨਾ ਤੱਤਾ ਨਈਆਂ
ਨਈਆਂ ਪੱਪਾ ਫੱਫਾ ਬੱਬਾ ਭੱਬਾ ਮੰਮਾ ਯਈਆ ਰਾਰਾ ਲੱਲਾ ਵਾਵਾ ਰਾੜਾ।
ਪੱਪਾ। ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਤੁਸੀਂ ਕੀ ਸੁਨੇਹਾ ਦੇਣਾ ਚਾਹ ਰਹੇ ਹੋ? ਪਹਿਲਾਂ ਤਾਂ ਆਪਣੇ ਪੋਸਟਰ ਬਾਰੇ ਥੋੜਾ ਜਿਹਾ ਸਾਨੂੰ ਦੱਸੋ ਵੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਵੀ ਸਾਨੂੰ ਪੰਜਾਬੀ ਭਾਸ਼ਾ ਨੂੰ ਭੁੱਲਣਾ ਨਹੀਂ ਚਾਹੀਦਾ। ਪੰਜਾਬੀ ਭਾਸ਼ਾ ਸਾਡੀ ਮਾਤ ਬੋਲੀ ਆ, ਉਹਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਹੋਰ ਚੀਜ਼ਾਂ 'ਚ ਆ ਕੇ ਪੰਜਾਬੀ ਭਾਸ਼ਾ ਨੂੰ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਉਹ ਸਾਡੀ ਸੱਭਿਆਚਾਰਕ ਅਤੇ ਮਾਂ ਬੋਲੀ ਹੈ ਜੀ।
ਜੇਕਰ ਮੈਂ ਸਿੱਖਿਆ ਦੀ ਗੱਲ ਕਰਾਂ ਤੇ ਸਿੱਖਿਆ ਇੱਕ ਅਜਿਹਾ ਸਾਧਨ ਆ ਜੋ ਆਪਣੇ ਨੌਜਵਾਨ ਪੀੜ੍ਹੀ ਨੂੰ, ਆਪਣੇ ਪੰਜਾਬ ਨੂੰ ਬਚਾ ਕੇ ਰੱਖਣਾ। ਇੱਕ ਬੜਾ ਸੋਹਣਾ ਸੁਨੇਹਾ ਦੇ ਰਹੇ ਨੇ ਆਪਣੇ ਪੋਸਟਰ ਦੇ ਰਾਹੀਂ ਕਿ ਪੰਜਾਬੀ ਮਾਂ ਬੋਲੀ ਕਦੇ ਨਾ ਭੁੱਲੋ। ਆਪਾਂ ਅੱਗੇ ਵੱਲ ਵੱਧਦੇ ਹਾਂ, ਅੱਗੇ ਵੱਲ ਪੋਸਟਰ ਦੇਖਦੇ ਹਾਂ ਵੀ ਛੋਟੇ ਬੱਚਿਆਂ ਦੀ ਕਿੱਡੀ ਵੱਡੀ ਸੋਚ ਆ। ਸੋ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਸੀਂ ਕੀ ਬਣਾ ਰਹੇ ਹੋ?
ਸਾਡਾ ਤਾਂ ਹੋ ਗਿਆ ਸੀ, ਦੇਤਾ।
ਅੱਛਾ, ਵੈਸੇ ਕੀ ਬਣਾਇਆ ਸੀਗਾ ਤੁਸੀਂ ਸਾਨੂੰ?
ਮੈਂ ਬੇਟੀ ਬਚਾਓ ਬੇਟੀ ਪੜਾਓ ਤੇ ਬਣਾਇਆ ਸੀ।
ਜੀ ਜੀ, ਤੁਸੀਂ?
ਐਂਡ ਮੈਂ ਵਿਸਾਖੀ ਦੇ ਬਾਰੇ ਬਣਾਇਆ ਸੀ, which is a festival in Punjab.
Okay, ਕੀ ਨਾਮ ਆ ਤੁਹਾਡਾ?
ਹੁਨਰ।
ਹਾਂਜੀ?
ਹੁਨਰ, ਹੁਨਰ।
ਤੁਹਾਡਾ?
ਹੇਜ਼ਲਮੀਨ।
ਕਿਹੜੇ ਸਕੂਲ ਚੋਂ?
YPS।
YPS, okay ਜੀ। ਚਲੋ ਵਧੀਆ ਗੱਲ ਆ, ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।